ਜੀ ਅਸੀਂ ਅੱਜ ਨਸ਼ਿਆਂ ਨੂੰ ਨਾ ਕਰਕੇ ਆਓ ਅੱਜ ਲਈਏ ਕਿ ਅਸੀਂ ਖੁਦ ਵੀ ਨਸ਼ਿਆਂ ਤੋਂ ਦੂਰ
Thank you so much. ਹੁਣ ਅਸੀਂ ਦਸਵੀਂ ਜਮਾਤ ਦੇ ਕੁਝ ਵਿਦਿਆਰਥੀ
ਨਸ਼ਿਆਂ ਨੂੰ ਨਾ ਕਰੋ। ਨਸ਼ਿਆਂ ਤੋਂ ਦੂਰ। ਨਸ਼ਾ ਨਹੀਂ, ਨਸ਼ਾ ਨਹੀਂ। ਸੁਪਨੇ ਚੁਣੋ, ਸੁਪਨੇ ਚੁਣੋ। ਨਸ਼ੇ ਨੂੰ ਨਾ ਕਰੋ।
ਅੱਜ ਡਿਸਟ੍ਰਿਕਟ ਲੀਗਲ ਅਥਾਰਟੀ ਵੱਲੋਂ ਸਾਡੇ ਸਕੂਲ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਪਠਾਨਕੋਟ ਮਾਡਲ ਟਾਊਨ ਵਿਖੇ ਇੱਕ ਐਡਵੋਕੇਟਸ ਦੀ ਟੀਮ ਇੱਕ ਨਸ਼ਾ ਮੁਕਤ ਤੇ ਬਾਲ ਵਿਆਹ ਮੁਕਤ ਦਾ ਸੁਨੇਹਾ ਲੈ ਕੇ ਆਈ ਸੀ, ਜਿਸ ਦੇ ਸਬੰਧ ਵਿੱਚ ਜ਼ਿਲ੍ਹਾ ਡਿਸਟ੍ਰਿਕਟ ਅਥਾਰਟੀ ਵੱਲੋਂ ਬੱਚਿਆਂ ਨੂੰ ਨਸ਼ਿਆਂ ਦੇ ਹੋਣ ਵਾਲੇ ਬੁਰੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਗਿਆ ਅਤੇ ਇੱਕ ਚੰਗੇ ਜੀਵਨ ਜੀਣ ਦਾ ਸੁਨੇਹਾ ਦਿੱਤਾ ਗਿਆ। ਔਰ ਇਸ ਦੇ ਸਬੰਧ ਵਿੱਚ ਸਕੂਲ ਦੇ ਵਿਦਿਆਰਥੀਆਂ ਵੱਲੋਂ ਇੱਕ ਭਾਸ਼ਣ ਪ੍ਰਤੀਯੋਗਿਤਾ ਕਰਵਾਈ ਗਈ, ਇਸ ਦੇ ਨਾਲ ਇੱਕ ਨੁੱਕੜ ਨਾਟਕ ਕਰਵਾਇਆ ਗਿਆ ਔਰ ਰੈਲੀ ਵੀ ਜਿਹੜੀ ਆ ਉਹ ਕੱਢੀ ਗਈ ਹੈਗੀ ਹੈ। ਔਰ ਮੈਂ ਇਹ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਨਿਰੰਤਰ ਜਾਰੀ ਰਹਿਣੇ ਚਾਹੀਦੇ ਆ, ਤਾਂ ਜੋ ਭਵਿੱਖ ਵਿੱਚ ਇੱਕ ਚੰਗੇ ਸਮਾਜ ਦੀ ਜਿਹੜੀ ਆ ਸਿਰਜਣਾ ਕੀਤੀ ਜਾ ਸਕੇ। ਧੰਨਵਾਦ।